ਬੱਡੀ ਖਬਰ ਸਾਹਮਣੇ ਆ ਰਹੀ ਹੈ ਮਸ਼ਹੂਰ ਯੂਟਿਊਬਰ ਦੇ ਘਰ ਦੇ ਉੱਤੇ ਗਲਨੇਡ ਹਮਲਾ ਕਰਨ ਵਾਲੇ ਮੁਲਜ਼ਮ ਦਾ ਇਨਕਾਊਂਟਰ ਕਰ ਦਿੱਤਾ ਗਿਆ ਹੈ ਪੁਲਿਸ ਦੇ ਵੱਲੋਂ ਇਸ ਮੁਲਜ਼ਮ ਦਾ ਇਨਕਾਊਂਟਰ ਕੀਤਾ ਗਿਆ ਹੈ ਬੀਤੇ ਕੁਝ ਦਿਨ ਪਹਿਲਾਂ ਹੀ ਮਸ਼ਹੂਰ ਯੂਟਿਊਬਰ ਦੇ ਘਰ ਦੇ ਉੱਤੇ ਗਲਨੇਡ ਹਮਲਾ ਪਾਕਿਸਤਾਨ ਬੈਠੇ ਗੈਂਗਸਟਰ ਦੇ ਵੱਲੋਂ ਕਰਵਾਇਆ ਗਿਆ ਸੀ ਅਤੇ ਉਸ ਦੇ ਵੱਲੋਂ ਆਪਣੇ ਸਾਥੀਆਂ ਨੂੰ ਭੇਜ ਕੇ ਇੱਥੇ ਜਲੰਧਰ ਦੇ ਮਸ਼ਹੂਰ ਯੂਟਿਊਬਰ ਦੇ ਘਰ ਦੇ ਉੱਤੇ ਗਲਨੇਡ ਹਮਲਾ ਕਰਵਾਇਆ ਗਿਆ ਸੀ ਜਿਵੇਂ ਹੀ ਮਸ਼ਹੂਰ ਹੋਰ ਯੂਟਿਊਬਰ ਰੋਜ਼ਰ ਸੰਧੂ ਦੇ ਵੱਲੋਂ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਗੈਨੇਡ ਨੂੰ ਡਿਫਿਊਜ਼ ਕੀਤਾ ਗਿਆ ਸੀ ਦੱਸਦੇ ਕਿ ਇਸ ਹਮਲੇ ਤੋਂ ਬਾਅਦ ਇਸ ਪਾਕਿਸਤਾਨੀ ਗੈਂਗਸਟਰ ਦੇ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਜਿਸ ਦੇ ਵਿੱਚ ਉਸ ਦੇ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਇਹ ਹੁਣ ਬਚ ਗਿਆ ਤਾਂ ਮੁੜ ਤੋਂ ਹਮਲਾ ਇਸ ਦੇ ਉੱਤੇ ਕਰਵਾਇਆ ਜਾਵੇਗਾ ਅਤੇ ਪੁਲਿਸ ਨੂੰ ਵੀ ਕਿਹਾ ਸੀ ਕਿ ਇਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਵੇ ਤਾਂ ਦੱਸਦੀ ਕਿ ਅੱਜ ਇਸ ਮੁਲਜ਼ਮ ਦਾ ਐਨਕਾਊਂਟਰ ਕਰ ਦਿੱਤਾ ਗਿਆ ਜੋ ਸਾਥੀ ਸੀ ਪਾਕਿਸਤਾਨ ਬੈਠੇ ਗੈਂਗਸਟਰ ਦਾ ਉਸ ਦਾ ਅੱਜ ਇਨਕਾਊਂਟਰ ਕੀਤਾ ਗਿਆ ਦੱਸਦੀ ਹੈ ਕਿ ਬੀਤੀ ਸ਼ਾਮ ਇਸਦੀ ਗ੍ਰਿਫਤਾਰੀ ਹੋਈ ਸੀ ਜਿਸ ਮਕਰੋ ਇਸ ਨੂੰ ਹਥਿਆਰਾਂ ਦੀ ਬਰਾਮਦਗੀ ਵਾਸਤੇ ਲਜਾਇਆ ਜਾ ਰਿਹਾ ਸੀ ਪੁਲਿਸ ਟੀਮ ਦੇ ਵੱਲੋਂ ਜਦੋਂ ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਇਸ ਨੂੰ ਲੈ ਕੇ ਪਹੁੰਚਦੀ ਹੈ ਤਾਂ ਇੱਥੇ ਹਥਿਆਰ ਚੁੱਕ ਕੇ ਇਸ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਇਸੇ ਦੌਰਾਨ ਜਵਾਬੀ ਫਾਇਰ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇ ਅਤੇ ਮੁਲਜ਼ਮ ਦੀ ਲੱਤ ਦੇ ਉੱਤੇ ਗੋਲੀ ਲੱਗਦੀ ਹੈ ਤੇ ਉਹ ਜ਼ਖਮੀ ਹੈ ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਪਹੜਤੀ ਕਰਵਾਇਆ ਗਿਆ ਕੀ ਕੁਝ ਬਿਆਨ ਸਾਹਮਣੇ ਆਏ ਨੇ ਤੁਹਾਨੂੰ ਸੁਣਾਉਂਦੇ ਹਾਂ ਕੀ ਕਿਆ ਸਾਰਾ ਮਾਮਲਾ ਹੈ ਇਹ 16 ਤਰੀਕ ਨੂੰ ਸਾਡੇ ਜਿਹੜਾ ਰਾਹਪੁਰ ਨਵਦੀਪ ਜਿਹੜਾ ਡਾਕਟਰ ਰਾਜਰ ਸੰਧੂ ਹੈ ਉਹਦੇ ਘਰ ਇੱਕ ਗ੍ਰਨੇਡ ਲੋਬਿੰਗ ਹੋਈ ਸੀਗੀ ਉਸ ਮਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਦੀ ਤਫ਼ਤੀਸ਼ ਕੀਤੀ ਉਦੇ ਵਿੱਚ ਸਾਡੀ ਤਰਤੀਸ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਆ ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵੈ ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਆ ਫਿਰ ਅਸੀਂ ਇਹਨੂੰ ਕੱਲ ਅਸੀਂ ਇਹਨੂੰ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ ਉਹਨੂੰ ਉੱਥੇ ਰੈਸਟ ਕੀਤਾ ਕਹਾਂ ਸੀ ਰੈਸਟ ਕੀਤਾ ਰੈਸਟ ਇਹਨੂੰ ਬੇਤਾ ਬੇਤਾ ਪਿੰਡ ਹੈ ਤਾਂ ਜਿਹੜਾ ਬੇਤਾ ਬिलासपुर ਦੇ ਵਿੱਚ ਜੀ ਤੇ ਜਮਨानगर ਤੋਂ ਕਰੀਬ ਥੋੜਾ ਦੂਰ ਹੈ ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨੱਕਸੈਪਟ ਕਰ ਲਿਆ ਜਿਹੜਾ ਗ੍ਰੇਡ ਲੋਬਿੰਗ ਦਾ ਜੀ ਕਿ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਾਂ ਆਫ ਸਟੇ ਸੀਗੀਆਂ ਜਜ ਜਿਹੜੀਆਂ ਜੁੜੀਆਂ ਫੋਰਨ ਸੀਗਾ ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ੇਬਾਜ਼ ਪੱਟੀ ਹੈ ਉਹ ਵੀ ਯੂਟਿਊਬਰ ਹੈ ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਰੈਸਟ ਕਰਕੇ ਲਿਆਂਦਾ ਜੀ ਸਵੇਰੇ ਇਹਦੀ ਇਹ ਕੁਛਕਿਸ਼ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ ਹੈ ਕਹਿੰਦੇ ਉੱਥੇ ਰੱਖਿਆ ਹੋਇਆ ਆਪਣਾ ਉਹਦੇ ਨਾਲ ਕੋਈ ਵੈਪਨ ਵੀ ਸੀਗਾ ਉਦੋਂ ਗਨੇਡ ਦੇ ਨਾਲ ਜੀ ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨਾਂ ਪੁਲਿਸ ਪਾਰਟੀ ਨੂੰ ਜਿਹੜਾ ਇਸ਼ਾਰਾ ਕੀਤਾ ਇੱਥੇ ਇਹਦੇ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ ਤੇ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਡਿਟੇਲੀਏਸ਼ਨ ਹੋਈ ਉਹਦੇ ਇਹਦੇ ਲੱਤੇ ਵਜ੍ਹਾ ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ ਸੋ ਇੰਜੇ ਡੇ ਹਸਪੀਟਲ ਜਿਹੜਾ ਜਦੋਂ ਜਹਾਂ ਪਰ ਲੈ ਕੇ ਆਏ ਤੇ ਤਾਂ ਪੁਲਿਸ ਪਾਰਟੀ ਨਹੀਂ ਸੀ ਉਸਕੇ ਸਾਥ ਕਿੰਨੇ ਲੋਕ ਤੇ ਉਸਕੇ ਸਾਥ ਪੁਲਿਸ ਪਾਰਟੀ ਆਪਣੇ ਸੀਗੇ ਮਲਾਜ਼ਮ ਕਿੰਨੇ ਮਲਾਜ਼ਮ ਸੀ ਆਪਣੇ ਨਾਲ 10 ਤੋਂ ਪਰ ਮਲਾਜ਼ਮ ਸੀ ਸਰ ਕਿੰਨੇ ਪਰ ਮਲਾਜ਼ਮਾਂ ਕੋ ਉਸਨੇ ਚਕਮਾ ਦੇਖ ਕੇ ਪਿਸਤੌਲ ਉਠਾ ਲਈ ਸਰ ਫੜੇ ਹੱਥੇ ਨੂੰ ਪਤਾ ਹੀ ਨਾ ਕਿੱਥੇ ਸੀ ਉਸਨੇ ਬਤਾਇਆ ਜਹਾਂ ਪਰ ਆਪਨੇ ਬਤਾਇਆ ਕਿ ਵਾਹ ਪਰ ਪਿਸਤੌਲ ਪੜਾਇਆ ਸੀ ਮਲਾਜ਼ਮ ਕੋ ਉਠਾਣਾ ਚਾਹੀਦਾ ਥਾ ਕਿ ਉਹ ਕ੍ਰਿਮੀਨਲ ਉਠਾਏਗਾ ਨਹੀਂ ਉਹ ਕ੍ਰਿਮੀਨਲ ਦਾ ਉਹਦੇ ਹੱਥ ਪੈ ਗਿਆ ਨਾ ਉਥੇ ਉਸ ਕਰਕੇ ਜਿਹੜਾ ਉਹਨੂੰ ਹੌਸਪੀਟਲ ਦਾ ਇਚ ਕਰਾਇਆ ਸਾਡੇ ਵੱਲੋਂ ਲੱਗੀ ਹੈ ਸਰ ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ ਇੱਕ ਇੱਕ ਫਾਇਰ ਉਧਰ ਹੋਇਆ ਇੱਕ ਇਧਰ ਹੋਇਆ ਸਰ ਐਸੇ ਕੈਸੇ ਹੁੰਦਾ ਹੈ ਕਿ ਹਰ ਬਾਰ ਜੋ ਇਨਕਾਊਂਟਰ ਹੁੰਦਾ ਹੈ ਉਸਕੇ ਲੈਗ ਸ਼ਾਟ ਪਰ ਹੀ ਜੋ ਚੋਟ ਲੱਗ ਨਹੀਂ ਨਹੀਂ ਵੇਖੋ ਤੇ ਇਹ ਸਾਹਮਣੇ ਆ ਤੁਹਾਡੇ ਸਾਰਿਆਂ ਦੇ ਲੈਗ ਸ਼ੋ ਉਹ ਬੰਦਾ ਹੁਣ ਐਡਮਿਟ ਗਵਰੀ ਕੀ ਕੀ ਗਵਰੀ ਇਹਦਾ 32 ਬੋਰ ਜਿਹੜਾ ਪਿਸਟਲ ਹੋਇਆ ਵਾ ਉਹਦੀ ਹਾਂ ਇਹ ਉਹਦੀ ਜਿਹੜਾ ਅੱਜ ਤੱਕ ਉਹਨੂੰ ਹੁਣ ਫੋਰੈਂਸਿਕ ਸਪਕਟ ਆਏ ਸੀ ਉਹਨਾਂ ਨੇ ਕੱਢ ਕੋ ਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ ਪਾਕਿਸਤਾਨਾ ਕੀ ਲੈਣ ਦੇਨ ਪਾਕਿਸਤਾਨ ਦੇ ਦਾ ਜਿਹੜਾ ਜਿਹੜਾ ਉਧਰ ਦਾ ਸ਼ਿਬਾਜ ਸ਼ਿਬਾਜ ਪੱਟੀ ਸੀਗਾ ਸ਼ਾਹਜਾਦ ਪੱਟੀ ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲਾਕੇ ਤੇ ਇਧਰ ਜੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ ਅੱਛਾ ਜੀ ਸਰ ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਾਹਜਾਦ ਪੱਟੀ ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ ਇਕਬਾਲਿਆ ਕੀਤਾ ਸੀਗਾ ਵੀ ਉਹ ਹਪਲਾਸੀ ਕਰਵਾਇਆ ਦੇਖੋ ਯੂਟਿਊਬਰ ਵੀ ਹੈ ਨਾਲੇ ਯੂਟਿਊਬਰ ਟਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਹੈ ਹੁਣ ਇਹੀ ਕੰਮ ਕਰਾਉਂਦੇ ਆ ਤੇ ਗ੍ਰੇਨੇਡ ਵੀ ਬ੍ਰੰਦ ਹੋਇਆ ਕੋਈ ਗ੍ਰੈਪ ਵਗੈਰਾ ਵੀ ਮਿਲਿਆ ਤੇ ਮੇਰੇ ਤੱਕ ਇਹਨਾਂ ਕੋਈ ਬ੍ਰੰਦ ਨਹੀਂ ਉਹੀ ਵਸੀਗਾ ਉਦੋਂ ਸੁੱਟ ਕੇ ਜਿਹੜੇ ਇਹਦੇ ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿਛ ਕਰ ਰਹੇ ਆਂ ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ ਇਹ ਇੱਕ ਈ ਗੈਂਗ ਨਾਲ ਰਿਲੇਟਡ ਸੀਗਾ ਲਾਰੈਂਸ ਨਾਲ ਵੀ ਰਿਲੇਟਡ ਕਹਿੰਦੇ ਕਿ ਸ਼ਾਜਾਦ ਦੇ ਲਾਰੈਂਸ ਦੇ ਵੇਖੋ ਜਿਹੜਾ ਇਹ ਹੋਣ ਤੇ ਇਹ ਇੱਕ ਸ਼ਾਜਾਦ ਪੱਟੀ ਸੀ ਕਿ ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ ਸ਼ਾਹ ਅਖਤਰ ਜਿਹੜਾ ਸ਼ੰਕਰਪਟ ਦਾ ਇਹਨਾਂ ਦੇ ਨਾਲ ਸੀਗਾ ਇਹ ਤਾਂ ਸਰ ਗ੍ਰਨੇਡ ਕਿਉਂ ਨਹੀਂ ਫਟਿਆ ਉਸ ਦਿਨ ਗ੍ਰਨੇਡ ਕਿਉਂ ਨਹੀਂ ਫਟਿਆ ਦੱਸਿਆ ਉਹਨੇ ਪੈਨ ਟੁੱਟ ਗਈ ਕੀ ਚੱਕਰ ਪਿਆ ਸੁਦਾ ਵੇਖੋ ਉਹ ਇੱਕ ਤੇ ਪੁੱਛ ਕੇ ਚੱਲਦੀ ਏ ਤੋਂ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਪੈਸੇ ਦੇ ਗਏ ਇਹਨੂੰ ਵੀ ਇਹਨਾਂ ਨੇ ਕਰੀਬ 25000 ਰੁਪਏ ਦਿੱਤਾ ਸੀਗਾ ਇਹਦੇ ਕਾਊਂਟਾਂ ਵਗੈਰਾ ਚ ਪਾਇਆ ਉਹ ਅਸੀਂ ਸਾਰਾ ਟ੍ਰੇਸ ਕਰ ਲਿਆ ਸੀ ਅੱਛਾ ਇੱਕ ਚੀਜ਼ ਕਲੀਅਰ ਕਰ ਦੋ ਰੋਜ਼ਰ ਸੰਦੂ ਸ਼ਾਹਜਾਦ ਪੱਟੀ ਤੇ ਜਸ਼ਾ ਲਖਤਰ ਇਹਨਾਂ ਦੇ ਆਪਸ ਵਿੱਚ ਕੋਈ ਲਿੰਕ ਹੈਗੇ ਨੇ ਵੇਖੋ ਇਹ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ ਗੇਮ ਖੇਡਦੇ ਇੱਕ ਦੋ ਜਗ੍ਹਾ ਇਹ ਸੋ ਸਿੰਗਲ ਨਾਲ ਵੀ ਚੈੱਕ ਕੀਤਾ ਜਾਊਗਾ ਹਾਂ ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਕੇ ਆਏ ਹੋ ਦੋਸ਼ੀ ਦਾ ਨਾਮ ਇਹਦਾ ਹਰਦੀਪ ਕੰਬੋਜ ਤੇ ਇਹਦੇ ਬੈਕਗ੍ਰਾਉਂਡ ਕੀ ਹੈ ਇਹਦੀ ਫੈਮਿਲੀ ਚ ਕੌਣ-ਕੌਣ ਹੈ ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਕਰਦੇ ਹੁੰਦੇ ਸਹੀ ਕੋਈ ਪੁਰਾਣੇ ਮਾਮਲੇ ਕੋਈ ਦਰਜ ਪੁਰਾਣੇ ਮਾਮਲੇ ਕੋਈ ਦਰਜ ਨਹੀਂ ਹੈ ਕਿਸੇ ਮੁਲਾਜ਼ਮ ਕੋਈ ਝੋਟ ਆਈ ਹੋ ਨਹੀਂ ਮੁਲਾਜ਼ਮ ਨੂੰ ਨਹੀਂ ਉਮਰ ਕਿ